ਸਾਰੇ ਨਿਹੰਗ ਸਿੰਘ ਜਥੇਬੰਦੀਆਂ ਦੀ ਬਦਨਾਮੀ ਹੁੰਦੀ ਹੈ। ਸੋ ਇਹ ਮੇਰੀਆਂ ਬੇਨਤੀਆਂ ਸੀ। ਇਹ ਦੋ ਮੁੱਦੇ ਵੱਡੇ ਪੱਧਰ ਤੇ ਭਖ ਰਹੇ ਆ, ਦੋਵਾਂ ਲਈ ਗੌਰ ਕਰਨ ਦੀ ਲੋੜ ਆ, ਚਿੰਤਨ ਕਰਨ ਦੀ ਲੋੜ ਆ ਵੀ ਇਹ ਮੁੱਦੇ ਆਏ ਕਿੱਥੋਂ, ਕਾਹਦਾ ਕਾਰਨ ਕਰਕੇ ਆਏ ਆ, ਕਿਉਂ ਇੰਨੇ ਵੱਡੇ ਪੱਧਰ ਤੇ ਭਖ ਰਹੇ ਆ। ਇਹਦਾ ਚਿੰਤਨ ਕਰਨ ਦੀ ਲੋੜ ਹੈ, ਵਿਚਾਰ ਕਰਨ ਦੀ ਲੋੜ ਹੈ। ਤੇ ਇਹ ਨਿਹੰਗ ਹਰਜੀਤ ਸਿੰਘ ਜਿਹੜਾ ਬੀਜੇਪੀ ਦਾ ਆਰਐਸਐਸ ਦਾ ਦਲਾਲ ਆ, ਇਹਨੂੰ ਇਹ ਨਹੀਂ ਪਤਾ ਵੀ ਮੈਂ ਸ਼ਬਦ ਦਾ ਜਾਪ ਕਰਨਾ, ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਣਾ ਜਾਂ ਗੁਰੂ ਸਾਹਿਬ ਅੱਗੇ ਸਿਰ ਝੁਕਾਉਣਾ। ਬਸ ਇਹਨੂੰ ਇਹ ਪਤਾ ਵੀ ਮੈਂ ਮੂਰਤੀ ਪੂਜਾ ਕਿੱਦਾਂ ਕਰਨੀ, ਇਹਨੂੰ ਇਹ ਪਤਾ ਵੀ ਮੰਦਰਾਂ ਦੇ ਵਿੱਚ ਟੱਲ ਕਿੱਦਾਂ ਖੜਕਾਉਣੇ ਆ। ਭਾਈ ਜੀ ਸਦਕੇ, ਜਿਨ੍ਹਾਂ ਦਾ ਧਰਮ ਉਹਨਾਂ ਨੂੰ ਮੁਬਾਰਕ ਹੈ, ਉਹ ਟੱਲ ਖੜਕਾਉਣ, ਮੂਰਤੀ ਪੂਜਾ ਕਰਨ, ਜੋ ਮਰਜ਼ੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਜਿੰਨੇ ਵੀ ਸਰੋਤੇ ਆ, ਸੰਗਤ ਆ, ਸਭ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਸਾਰੀ ਸੰਗਤ ਇਹ ਜਿਹੜੀ ਬੇਨਤੀ ਹੈ ਬੜੀ ਪਿਆਰ ਦੇ ਨਾਲ ਤੇ ਸਾਰੀ ਜਿੰਨੀ ਵੀ ਇਹ ਲਾਈਵ ਆ ਸਾਰਾ ਸੁਣਨ ਦਾ ਕਿਰਪਾਲਤਾ ਕਰਿਓ, ਇਹ ਮੇਰੀ ਬੇਨਤੀ ਹੈ ਖਾਸ ਕਰਕੇ ਸਰੋਤਿਆਂ ਨੂੰ, ਕਿਉਂਕਿ ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੋ ਚਾਰ ਜਿਹੜੀਆਂ ਘਟਨਾਵਾਂ ਉਹ ਸਾਡੇ ਪੰਥ ਦੇ ਵਿੱਚ ਵਾਪਰੀਆਂ, ਉਹਨਾਂ ਵਿਸ਼ਿਆਂ ਦੇ ਉੱਪਰ ਆਪਾਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਜਿਹੜੀ ਘਟਨਾ, ਉਹ ਦਰਬਾਰ ਸਾਹਿਬ ਇੱਕ ਨੌਜਵਾਨ ਕੁੜੀ ਆਉਂਦੀ ਹੈ ਤੇ ਦਰਬਾਰ ਸਾਹਿਬ ਦੇ ਜਿਹੜੇ ਪ੍ਰਬੰਧਕ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਬੰਧਕ, ਉਹਨਾਂ ਦੇ ਦੱਸਣ ਮੁਤਾਬਕ ਵੀ ਕੁੜੀ 6-7 ਘੰਟੇ ਪਰਕਰਮਾ ਦੇ ਵਿੱਚ ਰਹਿੰਦੀ ਆ, ਪਰਕਰਮਾ ਦੇ ਵਿੱਚ ਇੱਧਰ ਉੱਧਰ ਜਾਂਦੀ ਆ, ਕਿਤੇ ਵੀ ਉਹਨੇ ਪਰਕਰਮਾ ਦੇ ਵਿੱਚ ਨਮਸਕਾਰ ਮੱਥਾ ਨਹੀਂ ਟੇਕਿਆ, ਦਰਬਾਰ ਸਾਹਿਬ ਦੇ ਅੰਦਰ ਵੀ ਨਹੀਂ ਟੇਕਿਆ, ਪਰਕਰਮਾ ਦੇ ਵਿੱਚ ਵੀ ਕਿਤੇ ਨਹੀਂ ਮੱਥਾ ਟੇਕਿਆ, ਮੱਥਾ ਨਹੀਂ ਟੇਕਿਆ। ਪਰ ਉਹ ਦਰਬਾਰ ਸਾਹਿਬ ਆ ਕੇ ਇੱਕ ਕੰਮ ਕਰਦੀ ਹੈ ਵੀ ਉੱਥੇ ਪਹਿਲਾਂ ਤੇ ਉਹਨੇ ਯੋਗਾ ਕੀਤਾ, ਜਿਸ ਤਰ੍ਹਾਂ ਚੌਂਕੜਾ ਮਾਰ ਕੇ ਬੈਠਦੇ ਉਹ ਕੰਮ ਕੀਤਾ। ਅਗਲਾ ਉਹਨੇ ਦੂਜਾ ਕੰਮ ਇਹ ਕੀਤਾ ਵੀ ਆਪਣੀਆਂ ਲੱਤਾਂ ਤਾਂਹ ਕਰਕੇ ਜਿਸ ਤਰ੍ਹਾਂ ਯੋਗਾ ਕਰਦੇ ਆ, ਉਹ ਜਿਹੜਾ ਵੀ ਦਰਬਾਰ ਸਾਹਿਬ ਕਰਨਾ ਇੱਕ ਇਜਾਜ਼ਤ ਹੀ ਨਹੀਂ ਹੈ, ਮਰਜ਼ਾਦਾ ਅਨੁਸਾਰ ਵੀ ਇਜਾਜ਼ਤ ਨਹੀਂ ਹੈ, ਪਰ ਫਿਰ ਵੀ ਉਹਨੇ ਆ ਕੇ ਉਹ ਕੀਤਾ। ਇਹ ਜਿੱਥੇ ਉਹਨੇ ਯੋਗਾ ਕੀਤਾ ਜਾਂ ਲੱਤਾਂ ਤਾਂਹ ਕਰਕੇ ਯੋਗਾ ਕੀਤਾ, ਉਹ ਉਹਨੇ ਬਕਾਇਦਾ ਫੋਨ ਦੇ ਵਿੱਚ ਉਹਦੀ ਵੀਡੀਓਗ੍ਰਾਫੀ ਵੀ ਕੀਤੀ ਆ, ਉਹਦੀਆਂ ਫੋਟੋਆਂ ਵੀ ਖਿੱਚੀਆਂ ਵਾ। ਤੇ ਬਾਅਦ ਦੇ ਵਿੱਚ ਮਸਲਾ ਭਖਦਾ ਭਖਦਾ ਅੱਗੇ ਤੁਰਿਆ ਜਾਂਦਾ, ਉਹ ਕੁੜੀ ਜਾਂਦੀ ਹੈ, ਮਾਫੀਨਾਮਾ, ਮਾਫੀ ਦੀ ਉਹਦੀ ਇੱਕ ਵੀਡੀਓ ਆਉਂਦੀ ਆ ਵੀ ਮੈਨੂੰ ਨਹੀਂ ਸੀ ਪਤਾ ਇਦਾਂ ਉਦਾਂ ਕਰਕੇ। ਇੱਕ ਦਿਨ ਛੱਡ ਕੇ ਉਹਦਾ ਫੇਰ ਇਹ ਬਿਆਨ ਆਉਂਦਾ ਵੀ ਮੇਰੇ ਉੱਪਰ 295 ਦਾ ਪਰਚਾ ਦਰਜ ਹੋਇਆ, FIR ਹੋਈ ਆ ਤੇ ਮੈਂ ਉਹਦਾ ਵਿਰੋਧ ਕਰਦੀ ਆ, SGPC ਇਦਾਂ ਉਦਾਂ ਕਰਕੇ ਜੋ ਕੁਝ ਵੀ ਉਹਨੇ ਬੜਾ ਊੜਤਪਾਣ ਬੋਲਿਆ ਸਿੱਖ ਪੰਥ ਤੇ ਸਿੱਖ ਧਰਮ ਬਾਰੇ ਵੀ ਮੈਨੂੰ ਨਹੀਂ ਸੀ ਪਤਾ ਸਿੱਖ ਧਰਮ ਇਦਾਂ ਦਾ ਹੋਵੇਗਾ, ਉਦਾਂ ਦਾ ਹੋਵੇਗਾ।
ਫਿਰ ਹੁਣ ਉਹ ਕੁੜੀ ਕੀ ਕਹਿ ਰਹੀ ਆ ਵੀ ਉਹਨੂੰ ਇਦਾਂ ਮਹਿਸੂਸ ਹੋ ਰਿਹਾ ਵੀ ਕਿਸੇ ਸਰਕਾਰ ਦੀ ਸ਼ਹਿ ਆ, ਉਹ ਸਰਕਾਰ ਦੀ ਸ਼ਹਿ ਦੇ ਨਾਲ ਹੀ ਦਰਬਾਰ ਸਾਹਿਬ ਆਈ ਆ। ਉੱਥੇ ਆ ਕੇ ਇਹਨੇ ਇੱਕ ਮੁੱਦਾ ਕ੍ਰੀਏਟ ਕੀਤਾ, ਉਹ ਫੋਟੋਆਂ ਖਿੱਚ ਕੇ ਆਪਣੇ ਇੰਟਰਨੈਟ ਤੇ ਸੋਸ਼ਲ ਮੀਡੀਆ ਤੇ ਪਾਈਆਂ ਵੀ ਇਦਾਂ ਇਦਾਂ ਕਰਕੇ ਦਰਬਾਰ ਸਾਹਿਬ ਪਹਿਲਾਂ ਜਿੱਦਾਂ ਟਿਕਟੋਕ ਦੇ ਵਿੱਚ ਉਹ ਵੀ ਉੱਥੇ ਰੀਲਾਂ ਬਣਾਉਂਦੇ ਸੀ ਨੱਚਣ ਭੁੜਕਣ ਵਾਲੀਆਂ ਜਾਂ ਉਹ ਕੁਝ। ਇਹ ਕੀ ਹੈ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇਹ ਬਣ ਕੀ ਰਿਹਾ ਕਿ ਇੱਕ ਸਾਜ਼ਿਸ਼ ਇੰਨੀ ਵੱਡੀ ਉਹ ਵੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਹੋ ਜਾਵੇ। ਉੱਥੇ ਜਿਹੜੀ ਸਿਕਿਉਰਿਟੀ ਆ, ਟਾਸਕ ਫੋਰਸ ਵਾਲੇ ਜਿਹਨੂੰ ਆਪਾਂ ਸਿਕਿਉਰਿਟੀ ਵਾਲੇ ਸੱਜਣ ਕਹਿ ਦਿੰਦੇ ਆ, ਉਹ ਵੀ ਆਪਣੇ ਪਿੰਡਾਂ ਦੇ ਵਿੱਚੋਂ ਹੀ ਆ। ਕੀ ਉਹਨਾਂ ਦੀ ਨਿਗਾਹ ਦੇ ਵਿੱਚ ਉਹ ਕੁੜੀ ਨਹੀਂ ਆਈ? ਉੱਥੇ ਹੀ ਉਹਨੂੰ ਬਣਦੀ ਜਿਹੜੀ ਉਹ ਸਜ਼ਾ ਦਿੰਦੇ, ਕੋਈ ਜਿੱਦਾਂ ਕਾਨੂੰਨੀ ਤੌਰ ਤੇ 295 ਏ ਜਾਂ ਹੋਰ ਕੋਈ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਉਦਾਂ ਦੇ ਉਹ ਤੇ FIR ਹੋ ਜਾਂਦੀ। ਪਰ ਇਹਦੇ ਉੱਪਰ ਵੀ ਤੁਸੀਂ ਵੇਖ ਲਓ ਅੱਜ ਤੱਕ ਚਲੋ 295 ਏ ਪਰਚਾ ਦਰਜ ਹੋ ਗਿਆ, ਪਰ ਉਹਨੂੰ ਕਿਸੇ ਨੇ ਚੁੱਕ ਕੇ ਅੰਦਰ ਕੀਤਾ? ਉਹਦੇ ਉੱਪਰ ਕਿਸੇ ਨੇ ਪਰਚਾ ਦਰਜ ਕੀਤਾ? ਕੀ ਪੁਲਿਸ ਉਹਦੇ ਕੋਲ ਗਈ? ਕੋਈ ਕਾਰਵਾਈ ਹੋਈ? ਨਹੀਂ ਹੋਈ। ਕਾਰਨ ਕੀ ਹੈ? ਕਿਉਂਕਿ ਉਸ ਕੁੜੀ ਇੱਕ ਸਾਜ਼ਿਸ਼ ਦੇ ਤਹਿਤ ਆਉਂਦੀ ਆ, ਸਾਜ਼ਿਸ਼ ਦੇ ਤਹਿਤ ਹੀ ਉਹਨੇ ਸਾਰਾ ਕੁਝ ਆ ਕੇ ਕੀਤਾ ਤੇ ਸਾਰਾ ਕੁਝ ਇਸੇ ਤਹਿਤ ਹੀ ਹੋ ਰਿਹਾ। ਸਾਜ਼ਿਸ਼ ਦੇ ਤਹਿਤ ਹੀ ਆਈ, ਸਾਜ਼ਿਸ਼ ਦੇ ਤਹਿਤ ਹੀ ਉਹਨੇ ਸਾਰਾ ਕੁਝ ਕੀਤਾ ਕਿ ਜੋ ਵੀ ਉਹ ਜੋਗਾ ਜਾਗਾ ਕਰਨਾ ਸੀ ਵੀ ਇੱਕ ਮੁੱਦਾ ਜਿਹਾ ਕ੍ਰੀਏਟ ਕਰਨਾ ਹਨਾ, ਕਈ ਮੁੱਦਿਆਂ ਨੂੰ ਦਬਾਉਣ ਵਾਸਤੇ। ਹੁਣ ਦੂਜਾ ਮੁੱਦਾ ਇੰਟਰਨੈਟ ਦੇ ਉੱਪਰ ਚੱਲ ਰਿਹਾ, ਇੱਕ ਹਰਜੀਤ ਸਿੰਘ ਨਿਹੰਗ ਸਿੰਘ ਬਾਣੇ ਦੇ ਵਿੱਚ ਆ, ਉਹ ਦਮਾਲਾ ਬੰਨ੍ਹਦਾ ਵਾ ਤੇ ਦਮਾਲਾ ਵੀ ਬੜਾ ਵਧੀਆ ਬੰਨ੍ਹਦਾ ਸਾਰਾ ਕੁਝ। ਨਿਹੰਗ ਸਿੰਘ ਬਾਣੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਉਹ ਰਾਮ ਮੰਦਿਰ ਦੇ ਜਾ ਕੇ ਉੱਥੇ ਲੰਗਰ ਵੀ ਲਾਉਂਦਾ ਜਾਂ ਜੋ ਇਹ ਮੂਰਤੀ ਪੂਜਾ ਵੀ ਕਰਦਾ, ਹਵਨ ਵੀ ਕਰਦਾ, ਜੋਗ ਵੀ ਕਰਦਾ। ਪਿਛਲੇ ਦਿਨਾਂ ਦੇ ਵਿੱਚ ਨਾ ਇੱਕ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਆ ਵੀ ਉਹ ਹਵਨ ਕਰ ਰਿਹਾ, ਜੱਗ ਕਰ ਰਿਹਾ। ਉਹ ਨਿਹੰਗ ਸਿੰਘ ਕਿੰਨਾਂ ਦਾ ਛੱਡਿਆ ਹੋਇਆ ਵਾ? ਜਿਹੜਾ ਇੱਕ ਨਿਹੰਗ ਸਿੰਘ ਇੱਕ ਖਾਲਸਾ ਸਾਜਨ ਦਾ, ਉਹ ਤਾਂ ਬੜਾ ਪੱਕਾ ਹੁੰਦਾ ਆਪਣੇ ਸ਼ਬਦ ਗੁਰੂ ਦੇ ਵਿੱਚ, ਉਹਨੂੰ ਤਾਂ ਆਪਣੇ ਸ਼ਬਦ ਗੁਰੂ ਦੇ ਨਾਲ ਬੜਾ ਜ਼ਿਆਦਾ ਸਨੇਹ ਹੁੰਦਾ, ਕਿਉਂਕਿ ਸਾਡੇ ਗੁਰੂ ਦਾ ਹੁਕਮ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੌਰ ਮੜੀ ਮਠ ਭੂਲ ਨਾ ਮਾਨੇ। ਵੀ ਜਿਹੜਾ ਇੱਕ ਸਿੱਖ ਹੈ ਉਹਨੇ ਭੁੱਲ ਕੇ ਵੀ ਮੜੀਆਂ ਮਸਾਣਾਂ ਦੀ ਪੂਜਾ ਨਹੀਂ ਕਰਨੀ, ਮੜੀਆਂ ਮਸਾਣਾਂ ਦਾ ਉਪਾਸ਼ਕ ਨਹੀਂ ਹੈ ਸਿੱਖ। ਉਹ ਉੱਥੇ ਮੂਰਤੀ ਪੂਜਾ ਵੀ ਕਰਦਾ ਏ, ਮੂਰਤੀ ਦੇ ਜਾ ਕੇ ਫੁੱਲ ਵੀ ਚੜਾਉਂਦਾ ਏ, ਉੱਥੇ ਜਾ ਕੇ ਮੂਰਤੀ ਦੇ ਜੋਤ ਵੀ ਜਗਾਉਂਦਾ ਏ, ਮੂਰਤੀ ਦੀ ਆਰਤੀ ਵੀ ਕਰਦਾ ਏ, ਹਵਨ ਵੀ ਕਰਦਾ ਏ, ਅੱਗ ਬਾਲ ਕੇ ਜਿਹੜਾ ਹਵਨ ਹੁੰਦਾ ਉਹਦੇ ਵਿੱਚ ਤਿਲ ਵੀ ਸੁੱਟਦਾ ਏ, ਜੋ ਹਿੰਦੂ ਪਰੰਪਰਾ ਅਨੁਸਾਰ ਉੱਥੇ ਮੰਤਰ ਪੜ੍ਹੇ ਜਾਂਦੇ ਉੱਥੇ ਮੰਤਰ ਵੀ ਪੜ੍ਹਦਾ ਏ, ਸਾਰਾ ਕੁਝ ਕਰਦਾ। ਭਾਈ ਜਿੰਨਾ ਦਾ ਮੁਬਾਰਕ ਹੈ, ਕਿਉਂਕਿ ਸਾਡੇ ਗੁਰੂ ਦਾ ਇਹ ਹੁਕਮ ਹੈ, ਤੁਮ ਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ।
ਕਿ ਭਾਈ ਜਿਹੜੇ ਧਰਮ ਦੇ ਵਿੱਚ ਤੁਸੀਂ ਹੋ, ਤੁਹਾਨੂੰ ਤੁਹਾਡਾ ਮੁਬਾਰਕ ਹੈ, ਤੁਸੀਂ ਆਪਣੇ ਧਰਮ ਦੇ ਵਿੱਚ ਰਹੋ, ਜੀ ਸਦਕੇ ਜੋ ਮਰਜ਼ੀ ਕਰੋ, ਭਾਵੇਂ ਹਵਨ ਕਰੋ, ਮੂਰਤੀ ਪੂਜਾ ਕਰੋ, ਜੋ ਮਰਜ਼ੀ ਕਰੋ। ਪਰ ਮੈਂ ਖਾਸ ਕਰਕੇ ਅਪੀਲ ਇਹ ਕਰਦਾ, ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਕਿੰਨੇ ਦਲ ਪੰਥ ਆ, ਉਹ ਦਲ ਪੰਥਾਂ ਦੇ ਜਿੰਨੇ ਵੀ ਮੁਖੀ ਆ, ਜਿੰਨੇ ਵੀ ਸੇਵਾਦਾਰ ਆ, ਉਹਨਾਂ ਨੂੰ ਬੇਨਤੀ ਆ ਵੀ ਇਹ ਜਿਹੜਾ ਨਿਹੰਗ ਸਿੰਘ ਹਰਜੀਤ ਸਿੰਘ ਨਾਮ ਦਾ ਨਿਹੰਗ ਸਿੰਘ ਹੈ ਨਾ, ਇਹਦੇ ਉੱਪਰ ਸਖਤ ਤੋਂ ਸਖਤ ਤੁਸੀਂ ਕਾਰਵਾਈ ਕਰਵਾਓ। ਜੇਕਰ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਤੇ ਤੁਹਾਨੂੰ ਇਸ ਹਰਜੀਤ ਸਿੰਘ ਪਖੰਡੀ ਨਿਹੰਗ ਦੇ ਉੱਪਰ, ਇਹ ਜਿਹੜਾ ਸਿੱਖੀ ਧਰਮ ਦਾ ਬਾਣਾ ਪਾ ਕੇ ਇੱਕ ਢਾਹ ਲਾ ਰਿਹਾ, ਇਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਵਾਉਣੀ ਚਾਹੀਦੀ ਆ। ਬਕਾਇਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇੱਕ ਬਿਆਨ ਦੇਣਾ ਚਾਹੀਦਾ ਵੀ ਇਹ ਬਾਣਾ ਜਾਂ ਤੇ ਲਾਹ ਦੇਵੇ, ਬਾਣਾ ਲਾਹ ਦੇਵੇ, ਕਿਉਂਕਿ ਬਾਣਾ ਹੈ ਗੁਰੂ ਦਾ। ਉੱਥੇ ਜਿਹੜਾ ਸਿਰ ਨੀਵਾਂ ਹੁੰਦਾ ਉਹ ਗੁਰੂ ਦਾ ਸਿਰ ਨੀਵਾਂ ਹੁੰਦਾ, ਜਦੋਂ ਇੱਕ ਦਮਾਲਾ ਲੈ ਕੇ ਉੱਥੇ ਮੂਰਤੀ ਪੂਜਾ ਕਰਦੇ ਆ, ਹੋਮ ਕਰਦੇ ਆ, ਜੱਗ ਕਰਦੇ ਆ। ਸੋ ਇਹ ਜਿਹੜੀ ਬੀਜੇਪੀ ਦਾ ਬੰਦਾ, ਇਹ ਆਰਐਸਐਸ ਦਾ ਬੰਦਾ ਵਾ, ਇਹਦੀ ਨੱਕ 'ਚ ਨਕੇਲ ਪਾਉਣੀ ਚਾਹੀਦੀ ਨਿਹੰਗ ਸਿੰਘ ਜਥੇਬੰਦੀਆਂ ਨੂੰ, ਸਖਤ ਤੋਂ ਸਖਤ ਐਕਸ਼ਨ ਲੈਣ, ਕਿਉਂਕਿ ਜਦੋਂ ਨਿਹੰਗ ਸਿੰਘ ਬਾਣੇ ਦੇ ਵਿੱਚ ਇਹ ਕੰਮ ਕਰਦਾ, ਉੱਥੇ ਬਦਨਾਮੀ ਸਾਰੀਆਂ ਜਥੇਬੰਦੀਆਂ ਦੀ ਹੁੰਦੀ ਹੈ, ਸਾਰੇ ਨਿਹੰਗ ਸਿੰਘ ਜਥੇਬੰਦੀਆਂ ਦੀ ਬਦਨਾਮੀ ਹੁੰਦੀ ਹੈ। ਸੋ ਇਹ ਮੇਰੀਆਂ ਬੇਨਤੀਆਂ ਸੀ। ਇਹ ਦੋ ਮੁੱਦੇ ਵੱਡੇ ਪੱਧਰ ਤੇ ਭਖ ਰਹੇ ਆ, ਦੋਵਾਂ ਲਈ ਗੌਰ ਕਰਨ ਦੀ ਲੋੜ ਹੈ, ਚਿੰਤਨ ਕਰਨ ਦੀ ਲੋੜ ਹੈ ਵੀ ਇਹ ਮੁੱਦੇ ਆਏ ਕਿੱਥੋਂ, ਕਾਹਦਾ ਕਾਰਨ ਕਰਕੇ ਆਏ ਆ, ਕਿਉਂ ਇੰਨੇ ਵੱਡੇ ਪੱਧਰ ਤੇ ਭਖ ਰਹੇ ਆ, ਇਹਦਾ ਚਿੰਤਨ ਕਰਨ ਦੀ ਲੋੜ ਹੈ, ਵਿਚਾਰ ਕਰਨ ਦੀ ਲੋੜ ਹੈ। ਤੇ ਇਹ ਨਿਹੰਗ ਹਰਜੀਤ ਸਿੰਘ ਜਿਹੜਾ ਬੀਜੇਪੀ ਦਾ ਆਰਐਸਐਸ ਦਾ ਦਲਾਲ ਆ, ਇਹਨੂੰ ਇਹ ਨਹੀਂ ਪਤਾ ਵੀ ਮੈਂ ਸ਼ਬਦ ਦਾ ਜਾਪ ਕਰਨਾ, ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਣਾ ਜਾਂ ਗੁਰੂ ਸਾਹਿਬ ਅੱਗੇ ਸਿਰ ਝੁਕਾਉਣਾ, ਬਸ ਇਹਨੂੰ ਇਹ ਪਤਾ ਵੀ ਮੈਂ ਮੂਰਤੀ ਪੂਜਾ ਕਿੱਦਾਂ ਕਰਨੀ, ਇਹਨੂੰ ਇਹ ਪਤਾ ਵੀ ਮੰਦਰਾਂ ਦੇ ਵਿੱਚ ਟੱਲ ਕਿੱਦਾਂ ਖੜਕਾਉਣੇ ਆ। ਭਾਈ ਜੀ ਸਦਕੇ ਜਿਨ੍ਹਾਂ ਦਾ ਧਰਮ ਉਹਨਾਂ ਨੂੰ ਮੁਬਾਰਕ ਹੈ, ਉਹ ਟੱਲ ਖੜਕਾਉਣ, ਮੂਰਤੀ ਪੂਜਾ ਕਰਨ, ਜੋ ਮਰਜ਼ੀ ਕਰਨ, ਪਰ ਨਿਹੰਗ ਸਿੰਘ ਬਾਣੇ ਦੇ ਵਿੱਚ ਜਦੋਂ ਬੰਦਾ ਜਾ ਕੇ ਉੱਥੇ ਮੂਰਤੀ ਪੂਜਾ ਕਰਦਾ, ਉੱਥੇ ਪੂਰੇ ਪੰਥ ਦੀ ਬਦਨਾਮੀ ਹੁੰਦੀ ਹੈ। ਇਸ ਦਲਾਲ, ਇਸ ਮਹਾਮੂਰਖ ਬੰਦੇ ਉੱਪਰ ਸਖਤ ਐਕਸ਼ਨ ਲੈਣਾ ਚਾਹੀਦਾ ਜਥੇਬੰਦੀਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।